ਆਹ ਦੇਖੋ, ਧੱਕਾ ਹੁੰਦਾ ਅੱਜ ਕੱਲ੍ਹ ਮਾੜੇ ਦਾ, ਬੰਦੇ ਦਾ। ਇਹ ਜੀ ਕਾਸੂ ਬੇਗੂ ਦਾ ਹਲੇ ਆ ਜਿਹੜੀਆਂ ਲੜਕੀਆਂ ਬੈਠੀਆਂ ਨੇ ਤੇ ਇਹ ਘਰ ਆ, ਇਹਨਾਂ ਨੇ ਇੱਥੇ ਜਗ੍ਹਾ ਮੁੱਲ ਲਈ ਸੀ, ਇੱਥੇ ਨਾਲ ਹੀ ਆ, ਇਹ ਪਾਸੇ ਆ, ਕੰਧ ਤੋਂ ਅਗਲੇ ਪਾਸੇ। ਤੇ ਕਾਗਜ਼ ਇਹਨਾਂ ਦੇ ਕੋਲੇ ਆ, ਸਭ ਕੁਛ ਇਹਨਾਂ ਦੇ ਕੋਲੇ ਆ। ਤਾਂ ਕੋਰਟ ਦੇ ਵਿੱਚ ਝੂਠ ਮੂਠ ਬਣਾ ਕੇ ਉਹ ਘਰ ਛਡਾ ਲਿਆ। ਤੇ ਇਹ ਹੁਣ ਐਸ ਵੇਲੇ ਆ ਪਰਿਵਾਰ ਲੈ ਕੇ ਵੇਖੋ ਕਿੱਥੇ ਆਹ ਘਰ ਇੱਥੇ ਰਹਿੰਦੇ ਨੇ, ਕੋਈ ਸੀ, ਉਹਨਾਂ ਨੇ ਬਹਾਇਆ ਇਹਨਾਂ ਨੂੰ ਇੱਥੇ। ਤੇ ਮੈਂ ਤੁਹਾਨੂੰ ਦਿਖਾਉਣਾ ਸਾਰਾ। ਆਹ ਦੇਖੋ, ਆਹ ਬਾਥਰੂਮ ਤੇ ਆਹ ਕੱਖ ਕੰਡਾ ਸਾਰਾ। ਆਹ ਨਿਰਾ ਸੱਪਾਂ ਦਾ ਘਰ ਹੈ ਤੇ ਆਪਦਾ ਐਡਾ ਵਧੀਆ ਘਰ ਸੀ ਉੱਧਰ, ਉਹ ਵੀ ਮੈਂ ਤੁਹਾਨੂੰ ਤਸਵੀਰ ਦਿਖਾਉਣਾ, ਨਾਲ ਜੁੜਾਂਗਾ ਮੈਂ। ਤੇ ਆਹ ਹਾਲਾਤ ਨੇ ਤਗੜੇ ਤੇ ਮਾੜੇ ਦਾ, ਸਾਡੇ ਪੰਜਾਬ ਪੁਲਿਸ ਦਾ ਹਾਲ ਏ। ਚੰਗਾ ਭਲਾ ਇਹਨਾਂ ਦੇ ਕੋਲੇ ਕਾਗਜ਼ ਏ, ਲਿਖਤ ਏ, ਸਾਰਾ ਕੁਛ ਇਹਨਾਂ ਦੇ ਕੋਲ ਏ ਵੀ ਜਗ੍ਹਾ ਅਸੀਂ ਲਈ ਏ, ਮੁੱਲ ਲਈ ਥਾਂ ਉਹ, ਤੇ ਮੁੱਲ ਲਈ ਥਾਂ ਤੇ ਉਹ ਥਾਂ ਧੱਕੇ ਨਾਲ ਹੀ ਛਡਾ ਤੀ, ਧੱਕੇ ਨਾਲ ਹੀ। ਸਿਰਫ ਕਾਰਨ ਕੀ ਏ? ਬੰਦਾ ਮਾੜਾ ਸੀ, ਲੜਕੀਆਂ ਨੇ, ਮੁੰਡਾ ਛੋਟਾ ਹੈ ਤੇ ਮੌਕੇ ਤੇ ਕੁਦਰਤੀ ਬੰਦੇ ਪਹੁੰਚ ਨਹੀਂ ਸਕੇ ਕੋਈ ਵੀ। ਤੇ ਆਹ ਦੇਖੋ, ਨਰਕ ਦੇ ਵਿੱਚ ਲਿਆ ਕੇ ਹਲਕੇ, ਹੁਣ ਮੈਂ ਤੁਹਾਨੂੰ ਕੀ ਦੱਸਾਂ। ਤੇ ਇਹ ਰਿਸ਼ਤੇਦਾਰ ਹੈ ਜਿਹੜੀ ਆਹ ਕੁੜੀ ਬੈਠੀ, ਇਹਦੀ ਸੱਕੀ ਵੱਡੀ ਭੈਣ ਤੇ ਜਿਹੜਾ ਜੇਠ ਸੀ ਤੇ ਉਹਨੇ ਇਹ ਕਰਤੂਤ ਕਰ ਦਿੱਤੀ। ਆ ਦੇਖੋ ਤੁਸੀਂ, ਨਰਕ 'ਚ ਬਹਾ ਤਾ ਲਿਆ ਕੇ। ਬਹੁਤ ਦੁੱਖ ਵਾਲੀ ਗੱਲ ਏ। ਆਹ ਦਾ ਹਾਲ ਨੇ ਸਾਡੀਆਂ ਸਰਕਾਰਾਂ ਦੀ, ਕੋਈ ਵੇਂਹਦਾ ਨਹੀਂ, ਕੋਈ ਪੁਲਿਸ ਨਹੀਂ ਸਾਡੇ ਵੇਂਹਦੀ ਵੀ ਕਮ ਸੇ ਕਮ ਤੁਸੀਂ ਲਿਖਤ ਤਾਂ ਵੇਖੋ, ਲਿਖਤ ਤਾਂ ਤੁਹਾਡਾ ਵੇਖਣਾ ਫਰਜ਼ ਬਣਦਾ ਵੀ ਜੇ ਇਹਨਾਂ ਦੇ ਕੋਲ ਲਿਖਤ, ਚੰਗੀ ਭਲੀ ਲਿਖਤ ਹੈਗੀ ਵੀ ਅਸੀਂ ਭਾਈ ਲਿਖਤ ਕਰਾਈ ਏ, ਸਟਾਮ ਹੋਇਆ, ਉੱਤੇ ਟਿਕਟਾਂ ਲੱਗੀਆਂ, ਸਾਰਾ ਕੁਝ ਲੱਗਾ, ਪਰ ਫੇਰ ਵੀ ਇੰਨਾ ਜ਼ਿਆਦਾ ਇਹਨਾਂ ਨਾਲ ਧੱਕਾ ਆਇਆ ਵਿਚਾਰਿਆਂ ਨਾਲ, ਬਹੁਤ ਹੀ ਜ਼ਿਆਦਾ ਧੱਕਾ ਆਇਆ। ਤਾਂ ਹੁਣ ਪਰਸੋਂ ਦਾ ਟਾਈਮ ਹੈਗਾ, ਵੇਖੋ ਕੀ ਬਣਦਾ। ਆ ਮੈਂ ਤੁਹਾਨੂੰ ਫੇਰ ਦਿਖਾ ਦੇਣਾ, ਦੇਖ ਲਓ, ਨਿਰਾ ਸੱਪਾਂ ਦਾ ਘਰ ਆ ਜੀ, ਨਿਰਾ ਸੱਪਾਂ ਦਾ ਘਰ। ਤੇ ਦੁੱਖ ਵਾਲੀ ਗੱਲ ਹੈ। ਮੈਂ ਤੁਹਾਨੂੰ ਉਹ ਵੀ ਘਰ ਵਿਖਾਉਣਾ, ਜਿਹੜਾ ਘਰ ਸੀ ਇਹਨਾਂ ਦਾ ਬਣਾਇਆ ਇਹਨਾਂ ਨੇ, ਤੇ ਉਹ ਵੀ ਮੈਂ ਤੁਹਾਨੂੰ ਘਰ ਦਿਖਾਉਣਾ ਸਾਰਾ। ਆਹ ਦੇਖੋ, ਇਹ ਹੁਣ ਕੋਈ ਭਰਾ ਸੀ, ਕੋਈ ਭੈਣ ਸੀ, ਉਹਨੇ ਚਲੋ ਹਮਦਰਦੀ ਕੀਤੀ ਵੀ ਮੇਰੀ ਇਹ ਜਗ੍ਹਾ ਹੈਗੀ, ਤੁਸੀਂ 10 ਦਿਨ ਸਮਾਨ ਇੱਥੇ ਰੱਖ ਲਓ। ਤੇ ਹੁਣ ਵਿਚਾਰੇ ਇੱਥੇ ਰੱਖੀ ਬੈਠੇ ਨੇ। ਤੇ ਆਹ ਸੱਪਾਂ ਦੇ ਘਰ ਦੇ ਵਿੱਚ ਨਿੱਕੇ ਨਿੱਕੇ ਬੱਚੇ ਨੇ। ਤੇ ਆਹ ਦਾ ਹਾਲ ਹੈ ਸਾਡੀਆਂ ਸਰਕਾਰਾਂ ਦੇ। ਜਿਹੜਾ ਬੰਦਾ ਸੱਚਾ ਹੈ ਨਾ ਇਸ ਜ਼ਮਾਨੇ ਦੇ ਵਿੱਚ, ਉਹਦਾ ਕੰਮ ਨਹੀਂ ਹੁੰਦਾ। ਜਿਹੜਾ ਝੂਠਾ ਹੈ ਨਾ, ਝੂਠ ਪ੍ਰਧਾਨ ਹੈ। ਠੀਕ ਹੈ ਜੀ। ਤੇ ਇਹ ਕਮੈਂਟਾਂ ਦੇ ਵਿੱਚ ਦੱਸਿਆ ਜੀ ਵੀ ਜਾਇਜ਼ ਹੋਇਆ ਕਿ ਨਜਾਇਜ਼ ਹੋਇਆ, ਕਿਉਂਕਿ ਇਹ ਫੈਸਲਾ ਲੋਕਾਂ ਦੇ ਹੱਥ ਦੇ ਵਿੱਚ ਹੁੰਦਾ ਹੈ। ਕੋਈ ਇਹਨੂੰ ਲੋਕ ਵੱਡੇ ਨੇ, ਲੋਕ ਕਰਦੇ ਨੇ। ਠੀਕ ਹੈ ਜੀ। ਉਹ ਵੀ ਮੈਂ ਤੁਹਾਨੂੰ ਘਰ ਦਿਖਾਉਣਾ, ਜਿਹੜਾ ਘਰ ਇਹਨਾਂ ਦਾ ਹੈਗਾ ਸੀ ਨਾ, ਜੱਦੀ ਘਰ ਜਿਹੜਾ ਨਾ ਮੁੱਲ ਖਰੀਦਿਆ ਸੀ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਘਰ। ਕੋਠੀ ਵਰਗਾ ਘਰ ਬਣਾਇਆ ਤੇ ਇੰਨਾ ਧੱਕਾ ਕੀਤਾ ਗਿਆ ਇਹਨਾਂ ਨਾਲ। ਸ਼ੇਅਰ ਕਰ ਦਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।